wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਦੁਪਹਿਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੀਐਮ ਭਗਵੰਤ ਸਿੰਘ ਮਾਨ ਦੀ। Punjab ਵਿਧਾਨ ਸਭਾ ਦੇ ਵਿੱਚ CISF ਅਤੇ BBMB ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਧਮਾਕੇਦਾਰ ਭਾਸ਼ਣ ਦਿੱਤਾ। ਉਹਨਾਂ ਨੇ ਕਿਹਾ ਕਿ BBMB ਇੱਕ ਸਫੈਦ ਹਾਥੀ ਹੈ, ਜਿਸ ਦਾ 60% ਖਰਚਾ Punjab ਸਰਕਾਰ ਦਿੰਦੀ ਹੈ, ਫਿਰ ਵੀ BBMB Punjab ਸਰਕਾਰ ਦੇ ਖਿਲਾਫ ਅਦਾਲਤ ਦੇ ਵਿੱਚ ਚਲੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ BBMB ਨੂੰ ਖਤਮ ਕਰ ਦੇਣਾ ਚਾਹੀਦਾ ਹੈ। CISF ਦਾ ਵੀ ਬਹੁਤ ਜ਼ਿਆਦਾ ਖਰਚਾ ਪੈ ਰਿਹਾ ਹੈ ਅਤੇ ਸੂਬੇ ਦੇ ਲਈ ਇਹ ਜ਼ਰੂਰੀ ਵੀ ਨਹੀਂ ਹੈ, ਸਗੋਂ ਡੈਮਾਂ ਦੀ Punjab ਪੁਲਿਸ ਸੁਰੱਖਿਆ ਕਰ ਸਕਦੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਜਦੋਂ ਪਠਾਨਕੋਟ ਤੇ ਵੀ ਹਮਲਾ ਹੋਇਆ ਸੀ ਤਾਂ ਕੇਂਦਰ ਸਰਕਾਰ ਨੇ ਉੱਥੇ ਤਾਇਨਾਤ ਕੀਤੀ ਮਿਲਟਰੀ ਦੇ ਲਈ ਸਾਨੂੰ ਕਰੋੜ ਦਾ ਬਿੱਲ ਭੇਜ ਦਿੱਤਾ ਸੀ, ਤਾਂ ਅਸੀਂ ਕਿਹਾ ਸੀ ਕਿ ਮਿਲਟਰੀ 'ਚ ਵੀ ਤਾਂ Punjab ਦੇ ਹੀ ਮੁੰਡੇ ਹਨ ਅਤੇ ਤੁਸੀਂ ਸਾਨੂੰ ਸਾਡੇ ਹੀ ਮੁੰਡੇ ਕਿਰਾਏ ਤੇ ਦੇਵੋਗੇ। ਤਾਂ ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਨੂੰ ਪੁੱਛਿਆ ਸੀ ਕਿ ਪਠਾਨਕੋਟ ਦੇਸ਼ ਦਾ ਹਿੱਸਾ ਨਹੀਂ ਹੈ, ਤੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸਿਰਫ ਮਰਨ ਨੂੰ ਰੱਖੇ ਹੋਏ ਹਾਂ। ਉਹਨਾਂ ਨੇ ਕੇਂਦਰ ਤੇ ਵਰਦਿਆਂ ਕਿਹਾ ਕਿ ਸਾਡੇ ਨਾਲ ਅਜਿਹੀਆਂ ਗੱਲਾਂ ਨਾ ਕਰੋ, ਅਸੀਂ ਜੇਕਰ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ ਤਾਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈ ਅਤੇ ਨਾ ਹੀ ਅਸੀਂ ਪਾਣੀ ਦੇਵਾਂਗੇ, ਤੇ ਉਹਨਾਂ ਨੇ CISF ਨੂੰ Punjab ਅੰਦਰ ਐਂਟਰੀ ਨਾ ਦੇਣ ਤੇ ਪ੍ਰਸਤਾਵ ਨੂੰ ਪਾਸ ਕਰਨ ਦੀ ਮੰਗ ਕੀਤੀ। ਉਹਨਾਂ ਕਿਹਾ ਸੀ, ਅਸੀਂ ਜੇਕਰ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ।
SYL ਤੇ ਮਾਨਯੋਗ ਜਲ ਸ਼ਕਤੀ ਮੰਤਰੀ CR Patil ਸਾਹਿਬ, ਮਾਨਯੋਗ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ, ਮੀਟਿੰਗ ਸੀ, ਸਾਰੇ ਅਫਸਰ ਉੱਥੇ ਮੌਜੂਦ ਸੀ। ਪਾਣੀ ਤੇ 2-3 ਘੰਟੇ ਡਿਬੇਟ ਚੱਲੀ। ਸਪੀਕਰ ਸਾਹਿਬ, ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ, 1955 ਤੋਂ ਸ਼ੁਰੂ ਕਰ ਲੈਂਦੇ ਆ ਜੀ ਉਹ। 1955 ਚ ਐਂ ਹੋ ਗਿਆ ਜੀ, ਫਿਰ 1961 ਚ ਐਂ ਹੋ ਗਿਆ ਜੀ, 1962 ਚ ਐਂ ਹੋ ਗਿਆ ਜੀ, 66 ਚ ਐਂ ਹੋ ਗਿਆ ਜੀ, 70 ਚ ਐਂ ਹੋ ਗਿਆ। ਅਸੀਂ ਤਾਂ ਜੰਮੇ ਹੀ ਨਹੀਂ ਸੀ ਸਰ ਉਦੋਂ, ਅਸੀਂ ਤਾਂ 75 ਮਾਡਲ ਆ ਜੀ। ਵੀ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ, ਉਦੋਂ ਪਾਣੀ ਕਿੰਨਾ ਹੋਊਗਾ? ਇਹ ਤਾਂ ਰਿਪੇਰੀਅਨ ਦੇ ਵਿੱਚ ਲਿਖਿਆ ਹੋਇਆ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ। ਕਦੋਂ ਕੀਤਾ ਜੀ ਰਿਵਿਊ? ਕਿ ਉਦੋਂ ਪਾਣੀ ਕਿੰਨਾ ਸੀ, ਹੁਣ ਕਿੰਨਾ ਹੈ? ਹਾਂ, ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸ ਟ੍ਰੀਟੀ ਰੱਦ ਕਰਤੀ, ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ, ਚਨਾਬ ਦਾ, ਰਾਵੀ ਦਾ, ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ Punjab 'ਚ ਆ ਸਕਦਾ ਹੈ। 23 MAF, 23 million ਏਕੜ ਫੀਟ Punjab ਦੇ ਪੌਂਗ 'ਚ ਆ ਸਕਦਾ, ਰਣਜੀਤ ਸਾਗਰ ਡੈਮ 'ਚ ਆ ਸਕਦਾ ਤੇ ਭਾਖੜਾ 'ਚ ਆ ਸਕਦਾ। ਮੈਂ ਇਹੀ ਕਹਿ ਕੇ ਆਇਆ ਉੱਥੇ ਵੀ ਬੜੀ ਵਧੀਆ ਗੱਲ ਹੈ, ਲਿਓ ਜੀ ਸਾਨੂੰ ਰਿਪੇਰੀਅਨ ਤਾਂ Punjab ਹੀ ਹੋਊਗਾ ਜੀ ਫਿਰ ਵੀ, ਕਿਉਂਕਿ Punjab ਦੇ ਵਿੱਚ ਦੀ ਜਾਊਗਾ, ਰਿਪੇਰੀਅਨ Punjab ਹੋਊਗਾ ਔਰ ਰਿਪੇਰੀਅਨ ਦਾ ਪਹਿਲਾ ਹੱਕ ਹੁੰਦਾ। ਤੇ Punjab ਨੂੰ ਪਾਣੀ ਮਿਲ ਜੂਗਾ ਜੀ। ਸਾਡੀ ਸਿੰਚਾਈ ਜਿਹੜੀ ਅਸੀਂ 21% ਤੋਂ 63% ਤੱਕ ਲੈ ਗਏ 3 ਸਾਲਾਂ 'ਚ। ਪਹਿਲਾਂ 21% ਸੀ, ਜਦੋਂ ਅਸੀਂ 16 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕੜ ਕਲਾਂ ਸਹੁੰ ਚੁੱਕੀ ਸੀ, ਉਦੋਂ 21% ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਜਾ ਰਿਹਾ ਸੀ। ਅੱਜ 63 ਤੇ ਆ ਗਏ ਸੀ ਅਸੀਂ, ਔਰ ਅਸੀਂ ਅੱਗੇ ਜਾ ਰਹੇ ਹਾਂ, ਅੱਗੇ ਅੱਗੇ ਖਾਲ, ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ। ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ, ਇਹਨਾਂ ਕੋਲੇ ਵੀ ਆਉਂਦੀਆਂ ਹੋਣੀਆਂ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ, 40 ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ, ਅਸੀਂ 45 ਸਾਲ ਬਾਅਦ ਦੇਖਿਆ। 40 45 ਸਾਲ ਕੌਣ ਸੀਗਾ ਜੀ ਫਿਰ ਰਾਜ 'ਚ? ਆਜ਼ਾਦੀ ਤੋਂ 60 ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ। ਇਹਦਾ ਮਤਲਬ ਇਹਨਾਂ ਪਾਣੀ ਦਿੱਤਾ ਹੀ ਨਹੀਂ ਪਹਿਲਾਂ, ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ। ਪਹਿਲਾਂ ਐਂ ਮਿਲ ਜਾਂਦਾ ਸੀ ਇਹਨਾਂ ਨੂੰ। ਜਦੋਂ ਰੌਲਾ ਪਿਆ ਭਾਖੜਾ ਵਾਲਾ, 21 ਮਈ ਤੋਂ 21 ਮਈ ਤੱਕ ਪਾਣੀ ਦਾ ਹਿਸਾਬ ਹੁੰਦਾ ਜੀ। ਜਿਵੇਂ 31 ਮਾਰਚ ਤੋਂ 31 ਮਾਰਚ ਤੱਕ ਫਾਈਨੈਂਸ਼ੀਅਲ ਈਅਰ ਗਿਣਿਆ ਜਾਂਦਾ ਹੈ। ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ 21 ਮਈ ਤੋਂ 21 ਮਈ ਗਿਣਿਆ ਜਾਂਦਾ ਜੀ। 21 ਮਈ ਨੂੰ ਜਿੰਨਾ ਪਾਣੀ ਅਲਾਟ ਹੋ ਗਿਆ, ਅਗਲੀ 21 ਮਈ ਤੱਕ ਉਹਨਾਂ ਨੇ ਓਨਾ ਵਰਤਣਾ। ਅਸੀਂ 6 ਮਹੀਨੇ, ਹਰ ਮਹੀਨੇ ਬੀਬੀਐਮਬੀ ਦੀ ਮੀਟਿੰਗ ਹੁੰਦੀ ਸੀ, ਸਾਡੇ ਸੈਕਟਰੀ ਜਾਂਦੇ ਸੀ, 6 ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ। ਹਰਿਆਣਾ ਵਾਲਿਆਂ ਨੂੰ ਕਿਹਾ ਕਿ ਤੁਹਾਡੇ ਤੋਂ ਮੈਨੂੰ ਲੱਗਦਾ 21 ਮਈ ਤੱਕ ਤੁਹਾਡੇ ਤੋਂ ਚੱਲਣਾ ਨਹੀਂ ਕੰਮ ਇਹ, ਥੋੜਾ ਜਿਹਾ ਸੰਜਮ ਕਰ ਲਓ, ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ, ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ। ਕੋਈ ਪਰਵਾਹ ਨਹੀਂ ਕੀਤੀ ਜੀ, ਕੋਈ ਪਰਵਾਹ ਨਹੀਂ ਕੀਤੀ। 31 ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ, ਕਹਿੰਦੇ ਛੱਡੋ ਹੁਣ ਸਾਨੂੰ। ਅਸੀਂ ਕਿਹਾ ਕਿਉਂ ਛੱਡੀਏ ਜੇ ਤੁਹਾਨੂੰ ਪਹਿਲਾਂ ਕਿਹਾ ਸੀ? ਨਾ ਜੀ, ਬੀਬੀਐਮਬੀ ਨੂੰ ਲੈ ਆਏ ਵਿੱਚ, ਅਸੀਂ ਨੱਕਾ ਖੋਲਾਂਗੇ। ਮੈਂ ਨੰਗਲ ਚਲੇ ਗਿਆ ਜੀ, ਆ ਜਾਓ। ਮੈਂ ਕਿਹਾ ਨੱਕਾ ਖੋਲੋ ਫਿਰ। ਸਪੀਕਰ ਸਾਹਿਬ, ਆਪਾਂ ਪਿੰਡਾਂ ਵਾਲੇ ਆ, ਪਾਣੀ ਦੀ ਵਾਰੀ ਵਾਲੇ ਆ ਆਪਾਂ।
ਮੈਂ ਵੀ 15 ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ। ਉਸ ਨੱਕੇ ਤੇ ਸਾਡੇ 5 ਕਿੱਲੇ ਸੀਗੇ। ਅਸੀਂ ਤਾਂ ਕਿੱਲਿਆਂ ਵਾਲੇ ਆਂ, ਅਸੀਂ ਬਿਸਕੁਟਾਂ ਵਾਲੇ ਤਾਂ ਹੈ ਨਹੀਂ ਜੀ। 5 ਕਿੱਲੇ ਸੀ, 15 ਮਿੰਟ ਪਰ ਏਕੜ ਮਿਲਦਾ ਸੀਗਾ, 75 ਮਿੰਟ ਸੀਗੇ। 11:20 ਤੇ ਪਾਣੀ ਵੱਢਣਾ ਹੁੰਦਾ ਸੀ ਤੇ ਤੁਸੀਂ ਲਾ ਲਓ ਵੀ 12:20 ਤੱਕ 60 ਮਿੰਟ ਹੋ ਗਏ, 12:35 ਕਿਤੇ ਉਹਨਾਂ ਨੇ ਵੱਢਣਾ ਹੁੰਦਾ ਸੀ ਗਾਹਾਂ ਵਾਲਿਆਂ ਨੇ ਨੱਕਾ। ਉਹ ਵੀ ਸ਼ਰੀਕੇ ਹੀ ਭਾਈਚਾਰਾ ਹੀ ਸੀ ਸਾਡਾ। ਇਧਰੋਂ ਮੈਨੂੰ ਭੇਜ ਦਿੰਦੇ ਸੀ। ਕਿਆਰੇ ਵੱਡੇ ਹੁੰਦੇ ਆ ਜੀ, ਝੋਨੇ ਦੇ ਕਿਆਰੇ ਵੱਡੇ ਹੁੰਦੇ ਆ, ਇੱਕ ਵਾਰੀ ਛੱਡ ਦੋ, ਬਾਅਦ ਚ ਤਾਂ ਭਾਵੇਂ ਕਿਆਰੇ ਦੇ ਐਂਡ 'ਚੋਂ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਿਆਰੇ ਚਲਾ ਜਾਂਦਾ ਸੀ। ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ, ਉਹਦੀ ਵਾਰੀ ਤਾਂ 12:35 ਤੇ, ਉਹ ਤਾਂ 12 ਵਜੇ ਆ ਜਾਂਦਾ ਸੀਗਾ ਜੀ। 12 ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਧਰ ਦਿੰਦਾ ਸੀ। ਮੈਂ 15 ਸਾਲ ਦਾ ਜਵਾਕ ਸੀਗਾ, ਮੈਂ ਹੁਣ ਕੀ ਕਰਾਂ ਜੀ? ਮੈਂ ਉਹਨੂੰ ਪੁੱਛਿਆ, "ਬਿੱਕਰਾ, ਕਹੀ ਤਾਂ ਚੱਲ ਠੀਕ ਹੈ ਨੱਕੇ ਵਾਸਤੇ, ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ ਤੂੰ?" ਕਹਿੰਦਾ, "ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ।" ਮੈਂ ਕਿਹਾ, "ਇਹ ਮੇਰੀ ਗਰਦਨ ਨਾ ਵੱਢ ਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ।" ਮੈਂ ਕਿਹਾ, "ਤੂੰ 5 ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ, 12:30 ਤੇ ਲੈ ਲਿਆ ਕਰ, ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਇਆ ਕਿ ਇੱਕ ਅੱਧੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ..." ਸਾਰਾ ਕਤਲ ਹੋ ਜਾਂਦੇ ਪਾਣੀਆਂ ਪਿੱਛੇ, ਪਾਣੀਆਂ ਪਿੱਛੇ ਕਤਲ ਹੋ ਜਾਂਦੇ ਪਿੰਡਾਂ ਵਾਲੇ, ਆਪਾਂ ਸਾਰਾ ਪਤਾ ਆਪਾਂ ਨੂੰ। ਤੇ ਅਸੀਂ ਕਿਵੇਂ ਨਹਿਰਾਂ ਦੇ ਦਈਏ, ਕਿਵੇਂ ਕਿੱਥੋਂ ਦੇ ਦਈਏ, ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ। ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ। ਹੁਣ ਟ੍ਰੀਟੀ ਜਿਹੜੀ ਹੈ ਰੱਦ ਹੀ ਰੱਖਿਓ, ਸਾਨੂੰ ਪਾਣੀ ਆਊਗਾ, ਸਾਨੂੰ 23 ਐਮਐਫ ਆਊਗਾ, ਅਸੀਂ ਗਾਹਾਂ ਕਰ ਦਾਂਗੇ ਜੀ। ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ। ਐਂ ਤਾਂ ਦੇਖੋ ਦੋ ਨਹਿਰਾਂ ਨੇ ਜੀ, ਹਰਿਆਣੇ ਨੂੰ ਬੀਐਮਐਲ ਰਾਹੀਂ ਜਾਂਦਾ ਜੀ, ਭਾਖੜਾ ਮੇਨ ਲਾਈਨ, ਉਹਦੀ ਕਪੈਸਿਟੀ 12,000 ਕਿਊਸਕ ਹੈ, 10 ਤੇ ਚੱਲ ਰਹੀ ਹੈ, ਕਿਉਂਕਿ 12 ਛੱਡਾਂਗੇ ਉਹ ਟੁੱਟ ਜੂਗੀ ਜੀ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ 18,000 ਕਿਊਸਕ ਦੀ ਕਪੈਸਿਟੀ ਹੈ, 16 ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ 23 ਐਮਐਫ ਆ ਗਿਆ ਤਾਂ ਕਿਵੇਂ ਦੇਵਾਂਗੇ ਜੀ? ਨਹਿਰਾਂ ਬਣਾਉਣੀਆਂ ਪੈਣਗੀਆਂ Punjab 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ Punjab 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦਿਓ ਸਾਡੀ, ਤਿੰਨ ਕੱਢ ਦਿਓ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਹੈ। ਮੋਗੇ ਹਰ 100 ਮੀਟਰ ਬਾਅਦ, 200 ਮੀਟਰ ਬਾਅਦ ਮੋਗਾ ਚਾਹੀਦਾ ਹੈ। ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ 'ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ Punjab ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ।
ਫਿਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇੱਧਰ ਦੀ, ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋਈ। ਸੋ ਮੈਂ ਕਿਹਾ ਜੀ ਹੁਣ Punjab 'ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ, ਆਜ਼ਾਦੀ ਤੋਂ ਬਾਅਦ ਤਾਂ ਨਹਿਰ ਹੀ ਨਹੀਂ ਬਣੀ ਕੋਈ, ਆਜ਼ਾਦੀ ਤੋਂ ਬਾਅਦ ਕੋਈ ਨਹਿਰ ਨਹੀਂ ਬਣੀ। ਇਹਨਾਂ ਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ। ਕੋਈ ਨਹਿਰ ਬਣਾਈ ਹੋਵੇ ਦੱਸੋ। ਇਸ ਕਰਕੇ BBMB ਇੱਕ ਸਫੈਦ ਹਾਥੀ ਹੈ। 60% BBMB ਦਾ ਖਰਚਾ Punjab ਸਰਕਾਰ ਦਿੰਦੀ ਹੈ। BBMB Punjab ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ। ਹਰਿਆਣਾ ਚਲਾ ਜਾਵੇ, ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ, ਹਰਿਆਣਾ ਪਾਰਟੀ ਬਣ ਸਕਦਾ। BBMB ਕਿਵੇਂ ਪਾਰਟੀ ਬਣ ਸਕਦੀ ਹੈ ਸਰ, ਜਦੋਂ ਚਾਰ ਰਾਜਾਂ ਦੀ ਸਾਂਝੀ ਹੈ? ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ? ਔਰ ਜਿਹੜਾ ਵਕੀਲ ਕੀਤਾ ਉਹਦਾ 60% ਪੈਸੇ ਅਸੀਂ ਦੇ ਰਹੇ ਹਾਂ। ਮਤਲਬ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ, ਮੇਰੇ ਚੀਫ ਸੈਕਟਰੀ ਖਿਲਾਫ, ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕੰਟੈਂਪਟ ਪਾ ਰਹੇ ਨੇ, ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਜੀ 60%। ਅਸੀਂ ਕਿਉਂ ਪੈਸੇ ਦੇਈ ਜਾਂਦੇ ਫਿਰ ਜੀ? ਅਸੀਂ ਪੈਸੇ ਬੰਦ ਕਰਤੇ ਜੀ ਉਹਨਾਂ ਦੇ, ਅਸੀਂ ਨਹੀਂ ਦਿੰਦੇ, ਕਰ ਲਓ ਕੀ ਕਰਨਾ ਸਾਡਾ।
ਯੁੱਧ ਨਸ਼ਾ ਵਿਰੁੱਧ ਮੁਹਿੰਮ Punjab ਸਰਕਾਰ ਦੇ ਵੱਲੋਂ ਨਸ਼ੇ ਨੂੰ Punjab ਦੇ ਵਿੱਚੋਂ ਖਤਮ ਕਰਨ ਦੇ ਲਈ ਚਲਾਈ ਜਾ ਰਹੀ ਹੈ, ਜਿਸ ਦਾ ਇੱਕੋ ਹੀ ਏਜੰਡਾ ਹੈ ਕਿ Punjab ਦੇ ਵਿੱਚੋਂ ਮੁਕੰਮਲ ਤੌਰ ਤੇ ਨਸ਼ੇ ਨੂੰ ਖਤਮ ਕੀਤਾ ਜਾਵੇ ਤੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਨੂੰ ਛੱਡ ਕਿਸੇ ਚੰਗੇ ਕੰਮ ਵੱਲ ਲੱਗਣ। ਤਾਂ ਇਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ, ਕੈਂਪੇਨ ਚਲਾਈ ਜਾ ਰਹੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਇਸ ਵੇਲੇ ਬਰਨਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਬੁਲਡੋਜ਼ਰ ਐਕਸ਼ਨ ਲਿੱਤਾ ਗਿਆ, ਪੀਲਾ ਪੰਜਾ ਜਿਹੜਾ ਕਿ ਘਰ ਦੇ ਉੱਤੇ ਚਲਾਇਆ ਜਾ ਰਿਹਾ ਹੈ ਤੇ ਘਰ ਢਹਿ ਢੇਰੀ ਕੀਤਾ ਜਾ ਰਿਹਾ। ਤੇ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਆਪਣਾ ਬਿਆਨ ਜਿਹੜਾ ਕਿ ਦਿੱਤਾ ਗਿਆ, ਤੇ ਆਓ ਸੁਣਦੇ ਹਾਂ।
ਮਾਨਯੋਗ ਮੁੱਖ ਮੰਤਰੀ Punjab ਤੇ ਮਾਨਯੋਗ ਡੀਜੀਪੀ Punjab ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਕੋਈ ਵੀ ਨਸ਼ਾ ਤਸਕਰ ਨਸ਼ਾ ਦੇ ਕਾਲੇ ਕਮਾਈ ਨਾਲ ਕੋਈ ਵੀ ਨਾਜਾਇਜ਼ ਉਸਾਰੀ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅੱਜ ਅਸੀਂ ਦਾਣਾ ਮੰਡੀ ਧਨੌਲਾ ਦੇ ਵਿੱਚ ਖੜੇ ਹਾਂ। ਇੱਥੇ ਇੱਕ ਨਾਜਾਇਜ਼ ਉਸਾਰੀ ਦਾ ਮਾਮਲਾ ਸੀਗਾ। ਊਸ਼ਾ ਰਾਣੀ ਵਾਈਫ ਆਫ ਬੀਰਬਲ, ਇਹਨਾਂ ਵੱਲੋਂ ਦਾਣਾ ਮੰਡੀ ਦੇ ਵਿੱਚ ਇੱਕ ਦੁਕਾਨ ਪਾਇਆ ਗਿਆ ਸੀ, ਜੋ ਬਿਲਕੁਲ ਇਹਨਾਂ ਬਾਅਦ ਵੈਰੀਫਿਕੇਸ਼ਨ ਨਾਜਾਇਜ਼ ਪਾਇਆ ਗਿਆ। ਤੋਂ ਮਾਰਕੀਟ ਕਮੇਟੀ ਧਨੌਲਾ ਵੱਲੋਂ ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇਹਨੂੰ ਢਾਹਣਾ ਹੈ। ਇਹਦੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਸੀਗੀ। ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਸੀਗਾ। ਜਦੋਂ ਇਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਪੇਸ਼ਕਸ਼ ਨਹੀਂ ਕੀਤੀ ਗਈ, ਉਸ ਤੋਂ ਬਾਅਦ ਇਹਨਾਂ ਨੂੰ ਅੱਜ ਢਾਇਆ ਜਾ ਰਿਹਾ ਹੈ। ਤੁਸੀਂ ਬੈਕਗ੍ਰਾਉਂਡ 'ਚ ਦੇਖ ਸਕਦੇ ਹੋ ਕਿ ਇੱਕ ਕੰਪਲੀਟ ਦੁਕਾਨ ਨੂੰ ਢਾਇਆ ਗਿਆ ਹੈ। ਇੱਕ ਕਮਰਸ਼ੀਅਲ ਪ੍ਰਾਪਰਟੀ ਦੀ ਸੀਗੀ ਔਰ ਵਿੱਚ ਮਤਲਬ ਬੇਸਿਕਲੀ ਜਿਹੜਾ ਅਨਾਜ ਮੰਡੀ ਧਨੌਲਾ ਦਾ ਹੈ, ਇਹਨਾਂ ਦੇ ਵਿੱਚ ਹੀ ਸੀਗਾ।
ਸਰ, ਕਿੰਨੇ ਕਿੰਨੇ ਪਰਚੇ ਦਰਜ ਇਹਨਾਂ ਤੇ?
ਊਸ਼ਾ ਰਾਣੀ ਦੇ ਖਿਲਾਫ 5 ਤੋਂ ਵੱਧ ਐਨਡੀਪੀਐਸ ਦੇ ਪਰਚੇ ਹੈ। ਪਿਛਲਾ ਲਾਸਟ ਪਰਚਾ 2024 ਦਾ ਹੈ, ਉਹਦੇ ਵਿੱਚ ਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ।
ਤੇ ਸਰ, ਅੱਗੇ ਹਮੇਸ਼ਾ ਦੇਖਿਆ ਘਰ ਢਾਏ ਕਿੰਨੇ, ਅੱਜ ਪਹਿਲੀ ਵਾਰ ਕਮਰਸ਼ੀਅਲ ਪ੍ਰਾਪਰਟੀ ਹੈ, ਇਸ ਤਰ੍ਹਾਂ ਹੋਰ ਵੀ?
ਅਸੀਂ ਵੈਰੀਫਾਈ ਕਰ ਰਹੇ ਜੀ, ਮਤਲਬ ਸਾਡੇ ਵੱਲੋਂ ਪ੍ਰੋਪਰ ਡੇਟਾਬੇਸ ਮੇਨਟੇਨ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਸੰਬੰਧਿਤ ਮਹਿਕਮੇ ਵੱਲੋਂ ਜਦੋਂ ਵੀ ਸਾਨੂੰ ਇੰਟੀਮੇਸ਼ਨ ਆਂਦੀ ਹੈ ਅਸੀਂ ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਕਾਰਵਾਈ ਕਰਦੇ ਹਾਂ।
ਸਰ, ਹੁਣ ਜੇਲ੍ਹ 'ਚ ਹੈ ਸਰ ਕਿ ਅੰਦਰ ਹੈ ਜੀ?
ਸਰ, ਜ਼ਿਲ੍ਹੇ ਦੇ ਅੰਦਰ ਹੁਣ ਤੱਕ ਕਿੰਨੀਆਂ ਪ੍ਰਾਪਰਟੀਆਂ ਢਾਈਆਂ ਗਈਆਂ ਸਰ?
ਦੋ ਇਹ ਛਠਾ ਪ੍ਰਾਪਰਟੀ ਹੈ ਬਰਨਾਲਾ ਜ਼ਿਲ੍ਹੇ ਦੇ ਵਿੱਚ ਔਰ ਤੁਹਾਡੇ ਮਾਧਿਅਮ, ਤੁਹਾਡੇ ਪਲੇਟਫਾਰਮ ਦੇ ਰਾਹੀਂ ਮੈਂ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਨੂੰ ਵੀ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਜੇ ਉਹ ਨਸ਼ਾ ਵੇਚ ਕਰ Punjab ਦੀ ਯੁਵਾ ਪੀੜ੍ਹੀ ਨੂੰ ਬਰਬਾਦ ਕਰਕੇ ਕੋਈ ਨਾਜਾਇਜ਼ ਉਸਾਰੀ ਕਰੇਂਗੇ, ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਇਹ ਕਾਰਵਾਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਜਾਰੀ ਵੀ ਰਹੇਗੀ।
ਸਰ, ਹੁਣ ਇਹ ਜੇਲ੍ਹ 'ਚ ਹੈ ਜਾਂ ਬਾਹਰ ਆ ਸਰ ਇਹ
ਇਹ ਹੁਣ ਬੇਲ ਤੇ ਬਾਹਰ ਹੈ।
ਕਿੰਨੇ ਮੁਕੱਦਮੇ ਸਰ ਇਹਦੇ?
5 ਤੋਂ ਵੱਧ ਹੈ ਜੀ।
ਸਰ, ਇਹਨਾਂ ਦੇ ਘਰ ਦੀ ਰਿਹਾਇਸ਼ੀ ਪ੍ਰਾਪਰਟੀ ਵੀ ਚੈੱਕ ਕੀਤੀ ਜਾਊਗੀ?
ਉਹ ਸਾਰਾ ਵੈਰੀਫਾਈ ਕਰ ਰਹੇ ਜੀ। ਇਹ ਇਲੀਗਲ ਆਇਆ ਸੀ, ਇਸ ਕਰਕੇ ਇਹਨੂੰ ਉਠਾਇਆ ਗਿਆ ਅੱਜ।
ਤੇ ਉਧਰ ਹੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਹੋਰ ਵੱਡਾ ਮਤਾ ਜਿਹੜਾ ਕਿ ਪਾਸ ਕੀਤਾ ਗਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਮੁੱਦੇ ਤੇ Punjab ਸਰਕਾਰ ਨੇ ਵੱਡਾ ਐਕਸ਼ਨ ਲਿਆ। Punjab ਦੇ ਜਲ ਸਰੋਤ ਮੰਤਰੀ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ ਕਿ BBMB ਤੋਂ ਕੇਂਦਰੀ ਸੁਰੱਖਿਆ ਨੂੰ ਹਟਾਉਣ ਦਾ ਮਤਾ ਵਿਧਾਨ ਸਭਾ ਦੀ ਪਟਲ ਤੇ ਰੱਖਿਆ ਤੇ ਮੰਤਰੀ ਗੋਇਲ ਨੇ ਕਿਹਾ ਕਿ ਕੇਂਦਰੀ ਸਰਕਾਰ CISF ਦੀ ਤੈਨਾਤੀ ਦੇ ਜ਼ਰੀਏ ਡੈਮਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਤਾਂ ਬਰਿੰਦਰ ਗੋਇਲ ਨੇ ਕਿਹਾ ਕਿ ਇਹ ਕਹਾਣੀ CISF ਤੈਨਾਤ ਕਰਨ ਦੇ ਨਹੀਂ, ਸਗੋਂ ਡੈਮਾਂ ਤੇ ਕਬਜ਼ਾ ਕਰਨ ਦੀ ਹੈ ਤੇ ਕੇਂਦਰ ਸਰਕਾਰ ਸਾਡੇ ਡੈਮਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਪਿਛਲੇ ਦਿਨਾਂ 'ਚ ਕੇਂਦਰ ਸਰਕਾਰ ਦੇ ਵੱਲੋਂ ਹਰਿਆਣਾ ਸਰਕਾਰ ਦੀ ਸਹਿਮਤੀ ਨਾਲ ਸਾਡੇ ਪਾਣੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਪਣੀ ਪਾਣੀਆਂ ਦੀ ਸੁਰੱਖਿਆ ਕੀਤੀ ਤੇ ਹੁਣ ਇਹ CISF ਦੀ ਤੈਨਾਤੀ ਕਰਕੇ ਸਾਡੇ ਡੈਮਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਤਾਂ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਕਿਹਾ, Punjab ਪੁਲਿਸ ਸਥਾਨਕ ਹਾਲਾਤਾਂ ਤੋਂ ਚੰਗੀ ਤਰ੍ਹਾਂ ਵਾਕਫ ਹੈ ਤੇ ਪਿਛਲੇ ਕਈ ਸਾਲਾਂ ਤੋਂ ਇਸ ਦੀ ਸੁਰੱਖਿਆ ਕਰ ਰਹੀ ਹੈ। ਜਿੱਥੇ ਤੱਕ ਤਕਨੀਕ ਦਾ ਸਵਾਲ ਹੈ, Punjab ਪੁਲਿਸ ਨਵੀਆਂ ਤਕਨੀਕਾਂ ਦਾ ਇਸਤੇਮਾਲ ਕਰ ਰਹੀ ਹੈ। ਇਸ ਤੋਂ ਇਲਾਵਾ Punjab ਪੁਲਿਸ ਨੂੰ ਬਾਰਡਰੀ ਇਲਾਕੇ ਦੀ ਸੁਰੱਖਿਆ ਦਾ ਵੀ ਲੰਬਾ ਅਨੁਭਵ ਹੈ ਤੇ Punjab ਪੁਲਿਸ ਕਿਸੇ ਵੀ ਤਰ੍ਹਾਂ ਦੀ ਸੁਰੱਖਿਆ ਦੇ ਸਮਰੱਥ ਹੈ। ਤੇ ਮੰਤਰੀ ਗੋਇਲ ਨੇ ਕਿਹਾ ਕਿ BBMB ਵੱਲੋਂ ਆਪਣੀਆਂ ਸਾਰੀਆਂ ਸਥਾਪਨਾਵਾਂ ਤੇ CISF ਨੂੰ ਤੈਨਾਤ ਕਰਨ ਦਾ ਪ੍ਰਸਤਾਵ ਖਾਰਜ ਕੀਤਾ ਜਾਂਦਾ ਹੈ ਤੇ ਸੂਬਾ ਪੁਲਿਸ ਇਹਨਾਂ ਪ੍ਰੋਜੈਕਟਾਂ ਦੀ ਸੁਰੱਖਿਆ ਕਰੇਗੀ। Punjab ਪੁਲਿਸ ਪਿਛਲੇ 70 ਸਾਲ ਤੋਂ ਇਸ ਪ੍ਰੋਜੈਕਟ ਦੀ ਸੁਰੱਖਿਆ ਕਰ ਰਹੀ ਹੈ ਤੇ CISF ਦੀ ਤੈਨਾਤੀ ਨਾਲ Punjab ਸਰਕਾਰ ਤੇ ਵੀ 49.32 ਕਰੋੜ ਦਾ ਵਾਧੂ ਵਿੱਤੀ ਬੋਝ ਆਉਂਦਾ ਹੈ। ਜੇਕਰ ਇਸ ਤੋਂ ਬਾਅਦ ਵੀ CISF ਦੀ ਤੈਨਾਤੀ ਕੀਤੀ ਜਾਂਦੀ ਹੈ ਤਾਂ ਇਸ ਦਾ ਖਰਚਾ Punjab ਸਰਕਾਰ ਨਹੀਂ ਚੁੱਕੇਗੀ। ਤੇ ਉਧਰ ਹੀ ਅਮਰੀਕਾ ਤੋਂ ਇੱਕ ਹੋਰ ਖਬਰ ਵੱਡੀ ਜਿਹੜੀ ਸਾਹਮਣੇ ਆ ਰਹੀ ਹੈ। Punjab ਦੇ ਤਸਪ੍ਰੀਤ ਸਿੰਘ ਨੇ ਅਮਰੀਕਾ ਦੇ ਵਿੱਚ ਪਹਿਲਾ ਸਾਬਤ ਸੂਰਤ ਸਿੱਖ ਪੁਲਿਸ ਅਫਸਰ ਬਣਨ ਦਾ ਮਾਣ ਹਾਸਲ ਕੀਤਾ ਹੈ। ਤਸਪ੍ਰੀਤ ਸਿੰਘ 2019 ਵਿੱਚ ਪਟਿਆਲਾ ਤੋਂ ਅਮਰੀਕਾ ਗਿਆ ਸੀ। ਸਭ ਤੋਂ ਪਹਿਲਾਂ ਤਸਪ੍ਰੀਤ ਨੇ USA army join ਕੀਤੀ ਅਤੇ ਹੁਣ ਉਸਨੇ ਪੁਲਿਸ ਜੁਆਇਨ ਕਰ ਲਈ ਹੈ। ਤੇ ਇਹ ਵੀ ਦੱਸ ਦਈਏ ਕਿ ਤਸਪ੍ਰੀਤ ਸਿੰਘ ਗਿੱਲ ਨੇ FBI ਦਾ ਵੀ ਟੈਸਟ ਕਲੀਅਰ ਕਰ ਲਿਆ, ਪਰ ਹੁਣ ਉਹਨਾਂ ਨੇ ਪੁਲਿਸ ਦੇ ਵਿੱਚ ਅਫਸਰ ਬਣ ਕੇ ਸੇਵਾ ਨਿਭਾਉਣ ਦਾ ਫੈਸਲਾ ਕਰ ਲਿਆ। ਇਸ ਵੇਲੇ ਉਹ ਓਹੀਓ ਕਲੀਵਲੈਂਡ ਸ਼ਹਿਰ ਵਿੱਚ ਉਹ ਪਹਿਲੇ ਸਾਬਤ ਸੂਰਤ ਸਿੱਖ ਪੁਲਿਸ ਅਫਸਰ ਬਣੇ ਹਨ। ਤੇ ਜ਼ਿਕਰਯੋਗ ਹੈ ਕਿ ਤਸਪ੍ਰੀਤ ਸਿੰਘ ਗਿੱਲ ਦਾ ਪਰਿਵਾਰ ਪਟਿਆਲਾ ਸ਼ਹਿਰ ਦਾ ਨਾਮੀ ਪਰਿਵਾਰ ਹੈ। ਤਸਪ੍ਰੀਤ ਵੱਡੇ ਭਰਾ ਐਡਵੋਕੇਟ ਕੰਵਲ ਗਿੱਲ ਨਾਮੀ ਸਾਈਕਲਿਸਟ ਹਨ ਅਤੇ ਦੂਜੇ ਵੱਡੇ ਭਰਾ ਕੰਵਰ ਹਰਪ੍ਰੀਤ ਸਿੰਘ ਗਿੱਲ ਉੱਘੇ ਸਮਾਜ ਸੇਵਕ ਅਤੇ ਨਾਮੀ ਕਾਰੋਬਾਰੀ ਹਨ। ਜੋਰਜ ਦੇ ਪਿਤਾ ਸਵਰਗਵਾਸੀ ਗੁਰਮੀਤ ਸਿੰਘ ਗਿੱਲ ਨਾਮੀ ਸਪੋਰਟਸ ਪ੍ਰਮੋਟਰ ਅਤੇ ਲੋਕ ਸੇਵਕ ਸਨ। ਤੇ ਉਧਰ ਹੀ Punjab ਦੇ ਮੌਸਮ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਦਾ ਸਾਹਮਣੇ ਆ ਰਹੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਅਪਡੇਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। Punjab ਦੇ ਵਿੱਚ ਮੌਨਸੂਨ ਸੁਸਤ ਹੋ ਰਿਹਾ ਹੈ ਤੇ ਹਾਲਾਂਕਿ ਤਿੰਨ ਜ਼ਿਲ੍ਹਿਆਂ ਵਿੱਚ ਮੀਂਹ ਦੇ ਲਈ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ, ਜਦੋਂ ਕਿ ਹੋਰ ਜ਼ਿਲ੍ਹਿਆਂ ਵਿੱਚ ਸਥਿਤੀ ਆਮ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਆਉਣ ਵਾਲੇ 4 ਦਿਨ ਆਮ ਰਹਿਣਗੇ ਤੇ ਇਸ ਦੇ ਨਾਲ ਹੀ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬਾਰਿਸ਼ ਕਾਰਨ ਤਾਪਮਾਨ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ। ਸੂਬੇ ਦੇ ਔਸਤ ਤਾਪਮਾਨ ਦੇ ਵਿੱਚ 2.4 ਡਿਗਰੀ ਦੀ ਕਮੀ ਆਈ ਹੈ। ਪਿਛਲੇ 24 ਘੰਟਿਆਂ ਦੀ ਗੱਲ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ 4.6 ਡਿਗਰੀ ਘੱਟ ਰਿਹਾ ਤੇ ਸੂਬੇ ਵਿੱਚ ਸਭ ਤੋਂ ਘੱਟ ਤਾਪਮਾਨ ਭਾਖੜਾ ਡੈਮ ਨੰਗਲ ਵਿਖੇ ਦਰਜ ਕੀਤਾ ਗਿਆ, ਜੋ ਕਿ 32.6 ਡਿਗਰੀ ਸੀ। ਇਸ ਦੇ ਨਾਲ ਹੀ ਰਾਜ ਦੇ ਵਿੱਚ 10 ਜ਼ਿਲ੍ਹੇ ਅਜਿਹੇ ਸਨ ਜਿੱਥੇ ਤਾਪਮਾਨ 30 ਡਿਗਰੀ ਤੋਂ ਘੱਟ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ 29.1 ਡਿਗਰੀ, ਪਟਿਆਲਾ 'ਚ 29.8 ਡਿਗਰੀ, ਪਠਾਨਕੋਟ ਦੇ ਵਿੱਚ 28.9 ਡਿਗਰੀ ਤੇ ਬਠਿੰਡਾ ਵਿੱਚ 28.2 ਡਿਗਰੀ ਤੇ ਫਰੀਦਕੋਟ ਦੇ ਵਿੱਚ 28.5 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਜਦੋਂ ਕਿ ਵੀਰਵਾਰ ਸਵੇਰ ਤੋਂ ਸ਼ਾਮ 5:30 ਵਜੇ ਤੱਕ ਅੰਮ੍ਰਿਤਸਰ ਦੇ ਵਿੱਚ 22.5 ਮਿਲੀਮੀਟਰ, ਪਟਿਆਲਾ 'ਚ 2 ਮਿਲੀਮੀਟਰ ਤੇ ਇਸੇ ਤਰ੍ਹਾਂ ਫਾਜ਼ਿਲਕਾ 4 ਮਿਲੀਮੀਟਰ, ਮੋਹਾਲੀ 'ਚ 5 ਮਿਲੀਮੀਟਰ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ ਸੀ। ਦੱਸ ਦਿੰਦੇ ਹਾਂ ਕਿ Punjab ਦੇ ਵਿੱਚ ਮੌਨਸੂਨ ਸੁਸਤ ਹੋ ਰਿਹਾ, ਜਿਸ ਕਾਰਨ ਅਗਲੇ 4 ਦਿਨਾਂ ਤੱਕ ਸੂਬੇ ਵਿੱਚ ਸਥਿਤੀ ਆਮ ਰਹਿਣ ਦੀ ਉਮੀਦ ਹੈ, ਪਰ 4 ਦਿਨਾਂ ਬਾਅਦ ਬਦਲਾਅ ਦੁਬਾਰਾ ਦਿਖਾਈ ਦੇਣਗੇ। 16 ਜੁਲਾਈ ਤੋਂ ਸੂਬੇ ਵਿੱਚ ਦੁਬਾਰਾ ਮੀਂਹ ਪੈਣ ਦੀ ਸੰਭਾਵਨਾ ਹੈ, ਪਰ 4 ਦਿਨਾਂ ਤੱਕ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਹੋਵੇਗਾ ਅਤੇ ਹੁਮਸ ਲੋਕਾਂ ਨੂੰ ਪਰੇਸ਼ਾਨ ਕਰ ਸਕਦੀ ਹੈ। ਇਸ ਦੇ ਪ੍ਰਭਾਵ ਕਈ ਦਿਨਾਂ ਤੱਕ ਜਾਰੀ ਰਹਿਣ ਦੀ ਉਮੀਦ ਹੈ ਅਤੇ ਰਾਜ ਦੇ ਵਿੱਚ ਤਾਪਮਾਨ ਡਿੱਗ ਜਾਵੇਗਾ। ਤੇ ਉਹਦੇ ਦੱਸ ਦਿੰਦੇ ਹਾਂ ਕਿ ਕਾਵੜ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ। ਸਾਵਣ ਮਹੀਨੇ ਦੀ ਸ਼ੁਰੂਆਤ ਦੇ ਨਾਲ ਸਖਤ ਸੁਰੱਖਿਆ ਪ੍ਰਬੰਧਾਂ ਵਿਚਕਾਰ ਸ਼ੁੱਕਰਵਾਰ ਨੂੰ ਕਾਵੜ ਯਾਤਰਾ ਦੀ ਸ਼ੁਰੂ ਹੋ ਗਈ ਹੈ ਅਤੇ ਪਹਿਲੇ ਦਿਨ ਹੀ ਹਜ਼ਾਰਾਂ ਕਾਵੜੀਆਂ ਪਵਿੱਤਰ ਸ਼ਹਿਰ ਹਰਿਦੁਆਰ ਵਿੱਚ ਗੰਗਾ ਜਲ ਇਕੱਠਾ ਕਰਨ ਦੇ ਲਈ ਪਹੁੰਚ ਗਏ। ਲਗਭਗ ਇੱਕ ਪੰਦਰਵਾੜੇ ਤੱਕ ਚੱਲਣ ਵਾਲੀ ਇਸ ਯਾਤਰਾ ਵਿੱਚ ਹਰ ਸਾਲ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਕਾਵੜੀਆ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਜਾਂਦੇ ਹਨ ਅਤੇ ਸ਼ਿਵਰਾਤਰੀ ਦੇ ਮੌਕੇ ਉਹ ਆਪਣੇ ਪਿੰਡਾਂ ਅਤੇ ਘਰਾਂ ਦੇ ਸ਼ਿਵ ਮੰਦਿਰਾਂ ਵਿੱਚ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕਰਦੇ ਹਨ। ਦੱਸ ਦਿੰਦੇ ਹਾਂ ਕਿ ਸਵੇਰ ਤੋਂ ਹੀ ਹਰ ਕੀ ਪੌੜੀ ਸਮੇਤ ਹਰਿਦੁਆਰ ਦੇ ਵੱਖ-ਵੱਖ ਘਾਟਾਂ ਤੇ ਵੱਡੀ ਗਿਣਤੀ ਵਿੱਚ ਕਾਵੜੀਆ ਇਸ਼ਨਾਨ ਕਰਦੇ ਅਤੇ ਗੰਗਾ ਜਲ ਇਕੱਠਾ ਕਰਦੇ ਦੇਖੇ ਗਏ, ਜਿਸ ਕਾਰਨ ਉੱਥੋਂ ਦਾ ਦ੍ਰਿਸ਼ ਭਗਵੇਂ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ। ਤੇ ਉੱਤਰਾਖੰਡ ਦੇ ਪੁਲਿਸ ਡਾਇਰੈਕਟਰ ਜਨਰਲ ਦੀਪਕ ਸੇਠ ਨੇ ਕਿਹਾ ਕਿ ਕਾਂਵੜ ਮੇਲੇ ਦੀ ਸੁਰੱਖਿਆ ਦੇ ਲਈ ਪੁਲਿਸ, ਅਰਧ ਸੈਨਿਕ ਬਲਾਂ, ਜਲ ਪੁਲਿਸ, ਖੁਫੀਆ, ਵਿਸ਼ੇਸ਼ ਟਾਸਕ ਫੋਰਸ, ਰਾਜ ਆਫਤ ਪ੍ਰਤੀਕਿਰਿਆ ਬਲ PAC ਅਤੇ ਅੱਤਵਾਦ ਵਿਰੋਧੀ ਦਸਤੇ ਦੇ 7000 ਤੋਂ ਵੱਧ ਕਰਮਚਾਰੀ ਤਾਇਨਾਤ ਕੀਤੇ ਗਏ ਹਨ। ਉਹਨਾਂ ਕਿਹਾ, ਡਰੋਨ, CCTV ਅਤੇ ਸੋਸ਼ਲ ਮੀਡੀਆ ਰਾਹੀਂ ਹਰ ਸ਼ੱਕੀ ਗਤੀਵਿਧੀ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਕਾਵੜ ਯਾਤਰਾ ਦੇ ਸੁਚਾਰੂ ਸੰਚਾਲਨ ਦੇ ਲਈ ਉੱਤਰਾਖੰਡ ਸਰਕਾਰ ਨੇ ਸਨਾਤਨ ਧਰਮ ਦੇ ਨਾਮ ਤੇ ਲੋਕਾਂ ਨੂੰ ਧੋਖਾ ਦੇਣ ਅਤੇ ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡਣ ਵਾਲੇ ਨਕਲ ਕਰਨ ਵਾਲਿਆਂ ਵਿਰੁੱਧ ਆਪਰੇਸ਼ਨ ਕਲਾਨੇਮੀ ਸ਼ੁਰੂ ਕੀਤਾ ਹੈ ਤੇ ਯਾਤਰਾ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਸ਼ੁਰੂ ਕੀਤੇ ਗਏ ਇਸ ਆਪਰੇਸ਼ਨ ਬਾਰੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਕਿਹਾ ਕਿ ਸੂਬੇ ਵਿੱਚ ਅਜਿਹੇ ਕਈ ਮਾਮਲੇ ਸਾਹਮਣੇ ਆਏ ਹਨ ਜਿੱਥੇ ਸਮਾਜ ਵਿਰੋਧੀ ਅਨਸਰ ਸੰਤਾਂ ਦਾ ਭੇਸ ਬਣਾ ਕੇ ਲੋਕਾਂ, ਖਾਸ ਕਰਕੇ ਔਰਤਾਂ ਨੂੰ ਠੱਗ ਰਹੇ ਹਨ। ਤੇ ਉਹਨਾਂ ਨੇ ਕਿਹਾ, ਇਸ ਦੇ ਨਾਲ ਨਾ ਸਿਰਫ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ, ਸਗੋਂ ਸਮਾਜਿਕ ਸਦਭਾਵਨਾ ਅਤੇ ਸਨਾਤਨ ਪਰੰਪਰਾ ਦੀ ਛਵੀ ਨੂੰ ਵੀ ਨੁਕਸਾਨ ਪਹੁੰਚ ਰਿਹਾ ਹੈ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।